ਇਹ ਘਟਨਾ ਸੰਨ ਸਤਾਰਾਂ ਸੌ ਸਤਾਈ ਦੀ ਹੈ, ਜਦੋਂ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਸਰਦਾਰ ਬਹਾਦਰ ਸਿੰਘ ਜੀ ਦੇ ਸਪੁੱਤਰ ਦਾ ਸ਼ੁਭ ਵਿਆਹ ਰਚਿਆ ਗਿਆ। ਵਿਆਹ ਦੇ ਸ਼ੁਭ ਮਹੂਰਤ ਕਰਕੇ ਘਰ ਵਿੱਚ ਬੜੀ ਚਹਿਲ-ਪਹਿਲ ਸੀ ਤੇ ਮਹਿਮਾਨਾਂ ਦਾ ਸਵਾਗਤ ਕੀਤਾ ਜਾ ਰਿਹਾ ਸੀ। ਤੇ ਕਿਸੇ ਚੁਗਲਖੋਰ ਨੇ ਇਨਾਮ ਦੇ ਲਾਲਚ ਵਿੱਚ ਮੁਗਲ ਫ਼ੌਜਾਂ ਨੂੰ ਸੂਚਨਾ ਦੇ ਦਿੱਤੀ ਕਿ ਚਿਵੰਡਾ ਗ੍ਰਾਮ ਵਿੱਚ ਇੱਕ ਵਿਆਹ ਹੋ ਰਿਹਾ ਹੈ, ਜਿਸ ਕਰਕੇ ਦੂਰ-ਦੂਰ ਤੋਂ ਸਿੱਖ ਆਣ ਕੇ ਇਕੱਠੇ ਹੋਏ ਹਨ। ਇਹੀ ਮੌਕਾ ਹੈ, ਉਹਨਾਂ ਇਕੱਠਿਆਂ ਨੂੰ ਦਬੋਚ ਲਿਆ ਜਾਵੇ। ਤਾਂ ਮੁਗਲ ਫ਼ੌਜਾਂ ਦੀ ਤੁਕੜੀ ਘੋੜਿਆਂ ਤੇ ਸਵਾਰ ਹੋ ਕੇ ਸਿੱਖਾਂ ਉੱਤੇ ਹਮਲਾ ਬੋਲਣ ਲਈ ਚੱਲ ਪਈ। ਸਿੱਖ ਵੀਰਾਂ ਨੂੰ ਪਹਿਲਾਂ ਤੋਂ ਹੀ ਖ਼ਬਰ ਹੋ ਗਈ ਕਿ ਮੁਗਲ ਫ਼ੌਜਾਂ ਦੀ ਤੁਕੜੀ ਸਾਡੇ ਉੱਤੇ ਚੜ੍ਹਾਈ ਕਰਨ ਵਾਲੀ ਹੈ ਤੇ ਸਾਰੇ ਸਿੱਖ ਸੁਚੇਤ ਹੋ ਗਏ। ਸਿੱਖਾਂ ਨੇ ਸਮੇਂ ਰਹਿੰਦੇ ਹੀ ਆਪੋ ਆਪਣੇ ਸ਼ਸਤਰ ਸੰਭਾਲੇ ਤੇ ਲੜਾਈ ਵਾਸਤੇ ਤਿਆਰ ਹੋ ਕੇ ਖੜ੍ਹੇ ਹੋ ਗਏ। ਜਦੋਂ ਇਸ ਗੱਲ ਦੀ ਖ਼ਬਰ ਉਸ ਗ੍ਰਾਮ ਦੇ ਚੌਧਰੀ ਨੂੰ ਲੱਗੀ ਤਾਂ ਉਸ ਨੇ ਸਿੱਖਾਂ ਨਾਲ ਮਿਲ ਕੇ ਵਿਚਾਰ ਕੀਤੀ ਕਿ ਵਿਆਹ ਦਾ ਸ਼ੁਭ ਸਮਾਂ ਹੈ ਤੇ ਇਸ ਸ਼ੁਭ ਮੌਕੇ ਤੇ ਖੂਨ-ਖਰਾਬਾ ਚੰਗਾ ਨਹੀਂ ਹੈ। ਚੌਧਰੀ ਨੇ ਇਸ ਖੂਨ-ਖਰਾਬੇ ਦੀ ਘੜੀ ਨੂੰ ਟਾਲਣ ਲਈ ਸਿੱਖਾਂ ਨੂੰ ਕਿਹਾ ਕਿ ਤੁਸੀਂ ਕੁਝ ਸਮੇਂ ਵਾਸਤੇ ਜੰਗਲ ਵਿੱਚ ਚਲੇ ਜਾਓ ਤੇ ਮੈਂ ਉਸ ਮੁਗਲ ਫ਼ੌਜੀ ਤੁਕੜੀ ਨੂੰ ਸਮਝਾ-ਬੁਝਾ ਕੇ ਕਿਸੇ ਨਾ ਕਿਸੇ ਤਰ੍ਹਾਂ ਵਾਪਸ ਭੇਜ ਦੇਵਾਂਗਾ। ਤਾਂ ਸਿੱਖ ਵੀਰਾਂ ਨੇ ਚੌਧਰੀ ਦੀ ਗੱਲ ਨੂੰ ਮੰਨ ਲਿਆ ਤੇ ਉਹਨਾਂ ਨੇ ਅਜਿਹਾ ਹੀ ਕੀਤਾ। ਉਧਰ ਜਦੋਂ ਮੁਗਲ ਫ਼ੌਜਾਂ ਦੀ ਤੁਕੜੀ ਸਿੱਖਾਂ ਦੇ ਵਿਆਹ ਵਾਲੇ ਘਰ ਆਣ ਪਹੁੰਚੀ ਤਾਂ ਉਹਨਾਂ ਨੂੰ ਉੱਥੇ ਕੋਈ ਵੀ ਕੇਸਧਾਰੀ ਸਿੱਖ ਨਹੀਂ ਦਿਸਿਆ। ਪਰ ਉਹਨਾਂ ਨੂੰ ਪੂਰਾ ਵਿਸ਼ਵਾਸ ਸੀ ਕਿ ਉਹਨਾਂ ਨੂੰ ਜੋ ਸੂਚਨਾ ਉਹਨਾਂ ਦੇ ਗੁਪਤਚਰ ਨੇ ਦਿੱਤੀ ਹੈ, ਉਹ ਗਲਤ ਨਹੀਂ ਹੋ ਸਕਦੀ ਤੇ ਉਹ ਫ਼ੌਜੀ ਤੁਕੜੀ ਹਵੇਲੀ ਦੀ ਤਲਾਸ਼ੀ ਲਈ ਜ਼ੋਰ ਦੇਣ ਲੱਗੇ। ਤਾਂ ਇਸ ਉੱਤੇ ਚੌਧਰੀ ਨੇ ਕਿਹਾ, ਜੇਕਰ ਤੁਹਾਨੂੰ ਯਕੀਨ ਨਹੀਂ ਹੈ ਤਾਂ ਤੁਹਾਡਾ ਇੱਕ ਵਿਅਕਤੀ ਹਵੇਲੀ ਅੰਦਰ ਜਾ ਕੇ ਦੇਖ ਸਕਦਾ ਹੈ, ਕਿਉਂਕਿ ਹਵੇਲੀ ਦੇ ਅੰਦਰ ਇੱਕ ਵੀ ਪੁਰਖ ਨਹੀਂ ਹੈ, ਬਲਕਿ ਸਾਰੀਆਂ ਹੀ ਔਰਤਾਂ ਹਨ। ਤਾਂ ਚੌਧਰੀ ਦੇ ਮੂੰਹੋਂ ਇਹ ਗੱਲ ਸੁਣ ਕੇ ਸਾਰੇ ਮੁਗਲ ਫ਼ੌਜੀਆਂ ਨੇ ਕਿਹਾ ਕਿ ਇਸ ਤੋਂ ਚੰਗਾ ਸਮਾਂ ਹੋਰ ਕਿਹੜਾ ਹੋ ਸਕਦਾ ਹੈ, ਚਲੋ ਅੰਦਰ ਜਾ ਕੇ ਔਰਤਾਂ ਨੂੰ ਹੀ ਦਬੋਚ ਲਈਏ।
ਤੇ ਉਹ ਸਾਰੇ ਜਾਣੇ ਹਵੇਲੀ ਦੇ ਅੰਦਰ ਵੜਨ ਦੀ ਕੋਸ਼ਿਸ਼ ਕਰਨ ਲੱਗੇ। ਮੁਗਲ ਫੌਜੀਆਂ ਦੀ ਬਦਨੀਅਤੀ ਨੂੰ ਦੇਖ ਕੇ ਉੱਥੇ ਖੜ੍ਹੀ ਇੱਕ ਬਜ਼ੁਰਗ ਔਰਤ ਨੇ ਹਵੇਲੀ ਦੇ ਅੰਦਰ ਮੌਜੂਦ ਸਾਰੀਆਂ ਔਰਤਾਂ ਨੂੰ ਆਪਣੇ ਆਪ ਦੀ ਰੱਖਿਆ ਲਈ ਮਰ ਮਿਟਣ ਲਈ ਪ੍ਰੇਰਿਤ ਕਰ ਦਿੱਤਾ। ਬਸ ਫਿਰ ਕੀ ਸੀ, ਉਹ ਦਲੇਰ ਔਰਤਾਂ ਘਰੇਲੂ ਔਜ਼ਾਰ ਲੈ ਕੇ ਮੋਰਚਾ ਬਣਾ ਕੇ ਬੈਠ ਗਈਆਂ। ਵਿਆਹ ਹੋਣ ਕਰਕੇ ਉਸ ਹਵੇਲੀ ਦੇ ਅੰਦਰ ਲਗਭਗ ਸੱਠ ਔਰਤਾਂ ਸਨ ਤੇ ਸੱਠ ਔਰਤਾਂ ਨੇ ਆਪਣੇ ਹੱਥਾਂ ਵਿੱਚ ਕੁਲ੍ਹਾੜੀ, ਦਾਤੀ, ਸੋਟੇ ਤੇ ਕਿਰਪਾਨ ਆਦਿ ਲੈ ਕੇ ਮੁਗਲ ਫੌਜੀਆਂ ਉੱਤੇ ਹਮਲਾ ਬੋਲ ਦਿੱਤਾ, ਜਿਸ ਤੋਂ ਬਾਅਦ ਕੁਝ ਹੀ ਮਿੰਟਾਂ ਵਿੱਚ ਕਈ ਮੁਗਲ ਫੌਜੀ ਧਰਤੀ ਉੱਤੇ ਡਿੱਗਦੇ ਹੋਏ ਪਾਣੀ ਮੰਗਣ ਲੱਗੇ। ਇਹ ਦੇਖ ਕੇ ਔਰਤਾਂ ਦਾ ਮਨੋਬਲ ਹੋਰ ਜਾਗਰਤ ਹੋ ਗਿਆ ਤੇ ਉਹਨਾਂ ਨੇ ਆਪਣੀ ਜਾਨ ਦੀ ਬਾਜ਼ੀ ਲਗਾ ਕੇ ਵੈਰੀਆਂ ਨੂੰ ਧੂਲ ਚਟਾਉਣੀ ਸ਼ੁਰੂ ਕਰ ਦਿੱਤੀ। ਇਸ ਪ੍ਰਕਾਰ ਕਈ ਫੌਜੀ ਉੱਥੇ ਮਾਰੇ ਗਏ ਤੇ ਬਾਕੀ ਜ਼ਖਮੀ ਹਾਲਤ ਵਿੱਚ ਉੱਥੋਂ ਜਾਨ ਬਚਾ ਕੇ ਭੱਜ ਗਏ। ਗੁਰੂ ਪਿਆਰਿਓ, ਔਰਤਾਂ ਨੇ ਸਮੇਂ-ਸਮੇਂ ਉੱਤੇ ਆਪਣੇ ਹੱਥ ਵਿਖਾ ਕੇ ਸਨਮਾਨ ਪ੍ਰਾਪਤ ਕੀਤਾ। ਔਰਤ ਝਾਂਸੀ ਦੀ ਰਾਣੀ ਰਣਚੰਡੀ ਹੈ, ਦੁਰਗਾ ਹੈ, ਮਾਈ ਭਾਗੋ ਕੌਰ ਹੈ, ਬੀਬੀ ਦੀਪ ਕੌਰ ਹੈ। ਇਸ ਲਈ ਔਰਤ ਨੂੰ ਆਪਣੇ ਆਪ ਨੂੰ ਕਦੇ ਵੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।